Shiromani Akali Dal ਦੇ ਸੀਨੀਅਰ ਆਗੂ Sikander Singh Maluka ਦੇ ਨੂੰਹ ਪੁੱਤ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਪਰਮਪਾਲ ਕੌਰ ਨੇ ਬੀਤੇ ਦਿਨੀ ਅਸਤੀਫਾ ਦਿੱਤਾ ਸੀਗਾ ਆਪਣੇ ਆਈਏਐਸ ਦੇ ਅਹੁਦੇ ਤੋਂ, ਉੱਚੇ ਅਹੁਦੇ ਤੇ ਬਿਰਾਜਮਾਨ ਸੀਗੇ, ਅਸਤੀਫਾ ਦਿੰਦੇ ਨੇ, ਚਰਚਾ ਛਿੜ ਜਾਂਦੀ ਹੈ। ਤੇ ਹੁਣ ਚਰਚਾ ਇੱਕ ਇਹ ਵੀ ਹੈ ਕਿ ਪਰਮਪਾਲ ਕੌਰ ਨੂੰ ਭਾਜਪਾ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। Sikander Singh Maluka ਇੱਕ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਤੇ ਉਹਨਾਂ ਦੇ ਨੂੰਹ ਪੁੱਤ ਭਾਜਪਾ ਦੇ ਵਿੱਚ ਚਲੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Sikander Singh Maluka ਦੇ ਨੂੰਹ ਪੁੱਤ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ ਹੈ। gurpreet singh maluka ਤੇ ਪਰਮਪਾਲ ਕੌਰ। ਪਰਮਪਾਲ ਕੌਰ ਨੇ ਬੀਤੇ ਦਿਨੀ ਅਸਤੀਫਾ ਦਿੱਤਾ ਸੀਗਾ ਆਪਣੇ ਆਈਏਐਸ ਦੇ ਅਹੁਦੇ ਤੋਂ, ਉੱਚੇ ਅਹੁਦੇ ਤੇ ਬਿਰਾਜਮਾਨ ਸੀਗੇ, ਅਸਤੀਫਾ ਦਿੰਦੇ ਨੇ, ਚਰਚਾ ਛਿੜ ਜਾਂਦੀ ਹੈ। ਤੇ ਹੁਣ ਚਰਚਾ ਇੱਕ ਇਹ ਵੀ ਹੈ ਕਿ ਪਰਮਪਾਲ ਕੌਰ ਨੂੰ ਭਾਜਪਾ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ, ਕਿਉਂਕਿ ਉੱਥੇ ਪਹਿਲਾਂ ਗੁਰਮੀਤ ਸਿੰਘ ਖੁੱਡੀਆਂ ਤੇ ਹੁਣ ਭਾਜਪਾ ਵੱਲੋਂ ਜੇਕਰ ਪਰਮਪਾਲ ਕੌਰ ਉਤਰਦੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੋਈ ਕੈਂਡੀਡੇਟ ਤਕੜਾ ਆ ਜਾਂਦਾ ਹੈ ਤਾਂ ਟੱਕਰ ਵਾਲਾ ਮੁਕਾਬਲਾ ਬਣ ਜਾਏਗਾ, ਫਸਵਾਂ ਮੁਕਾਬਲਾ ਹੋ ਜਾਏਗਾ। ਤੇ ਹਰਦੀਪ ਸਿੰਘ ਪੁਰੀ ਤੇ ਹੋਰਨਾਂ ਲੀਡਰਾਂ ਨੇ ਦੋਵਾਂ ਨੂੰ ਆਪਣੀ ਪਾਰਟੀ ਦੇ ਵਿੱਚ, ਭਾਜਪਾ ਦੇ ਵਿੱਚ ਸ਼ਾਮਲ ਕਰਵਾਇਆ ਹੈ। ਤੇ ਹੁਣ Sikander Singh Maluka ਇੱਕ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ ਤੇ ਉਹਨਾਂ ਦੇ ਨੂੰਹ ਪੁੱਤ ਭਾਜਪਾ ਦੇ ਵਿੱਚ ਚਲੇ ਗਏ ਨੇ। ਉਹ ਕੀ ਬਿਆਨ ਦਿੰਦੇ ਨੇ, ਉਹ ਵੀ ਆਪਣੇ ਦਰਸ਼ਕਾਂ ਨੂੰ ਜੇਕਰ ਸਾਡੇ ਕੋਲ ਅਪਡੇਟ ਆਈ ਤਾਂ ਜ਼ਰੂਰ ਦੱਸਾਂਗੇ। ਪਰ ਵੱਡੀ ਤੇ ਅਹਿਮ ਖਬਰ ਇਹ ਹੈ ਕਿ Sikander Singh Maluka ਦੀ ਨੂੰਹ ਪਰਮਪਾਲ ਕੌਰ ਦੀਆਂ ਕਾਫੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਅਸਤੀਫੇ ਦੇ ਨਾਲ ਹੀ ਕਿ ਸ਼ਾਇਦ ਉਹ ਭਾਜਪਾ ਦੇ ਵਿੱਚ ਚਲੇ ਜਾਣਗੇ, ਤੇ ਹੁਣ ਉਹਨਾਂ ਨੇ ਭਾਜਪਾ ਦੇ ਵਿੱਚ ਜੁਆਇਨਿੰਗ ਕਰ ਲਈ ਹੈ। ਨਾਲ gurpreet singh maluka ਜੋ ਉਹਨਾਂ ਦੇ ਪਤੀ ਨੇ, ਉਹ ਵੀ ਭਾਜਪਾ 'ਚ ਸ਼ਾਮਲ ਹੋ ਗਏ ਨੇ।
ਦੇਖੋ, Sikander Singh Maluka ਪਿਛਲੇ ਲੰਬੇ ਸਮੇਂ ਤੋਂ ਇੱਕ ਕਿਸਮ ਦੇ ਇਹਨਾਂ ਨਾਲ ਤੜਿੰਗ ਸੀ ਉਹਦਾ ਕਾਰਨ ਸੀ 2022 ਦੀਆਂ ਚੋਣਾਂ।
ਜੀ।
Sikander Singh Maluka ਨੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ। ਇਸ ਵਾਰ ਉਹ ਨਾਲ ਨਾਲ ਮੌੜ ਵੀ ਮੰਗਦੇ ਸੀ। ਉੱਥੋਂ ਇਹਨਾਂ ਨੇ ਜਗਮੀਤ ਬਰਾੜ ਨੂੰ ਦਿੱਤੀ। ਉਹਨਾਂ ਬਾਰੇ ਫਾਰਮੂਲਾ ਨਵਾਂ ਆ ਗਿਆ। ਬਲਵਿੰਦਰ ਸਿੰਘ ਭੂੰਦੜ ਦਾ ਮੁੰਡਾ ਬਲਰਾਜ ਭੂੰਦੜ, ਉਹਨੂੰ ਚੋਣ ਵਾਸਤੇ ਲੜਾਇਆ ਗਿਆ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਮੈਦਾਨ 'ਚ ਰਣਜੀਤ ਸਿੰਘ ਬ੍ਰਹਮਪੁਰਾ ਉਹਨਾਂ ਦਾ ਪੁੱਤਰ ਜਿਹੜੇ ਸੀਗੇ ਉਹ ਵੀ ਚੋਣ ਲੜੇ ਆ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਪੁੱਤਰ, ਉਹਨਾਂ ਦੀ ਨੂੰਹ, ਤਿੰਨ ਬੰਦੇ ਕਹਿੰਦੇ ਜੀ ਉੱਥੇ ਜਾ ਕੇ ਪਾਸੇ ਕਰ ਦਿਓ, ਬਾਦਲ ਸਾਹਿਬ ਤੇ ਫਾਰਮੂਲਾ ਲਾਗੂ ਨਹੀਂ ਹੁੰਦਾ।
ਜੀ,
ਤੇ ਮਲੂਕਾ ਸਾਹਿਬ ਮਿਲੇ, ਕਹਿੰਦੇ ਵੀ ਇੱਕ ਪਰਿਵਾਰ ਨੂੰ ਇੱਕ ਟਿਕਟ ਦੇਵਾਂਗੇ।
ਚੰਦੂ ਮਾਜਰਾ ਸਾਹਿਬ ਦੇ ਵੀ ਹੋ ਗਏ ਜੀ।
ਚੰਦੂ ਮਾਜਰਾ ਸਾਹਿਬ ਦੇ ਵੀ ਦੋ ਹੋ ਗਏ, ਆਪ ਤੇ ਮੁੰਡਾ। ਘਨੌਰ ਸਨੌਰ ਦੋ ਸੀਟਾਂ ਤੋਂ ਚੋਣ ਲੜੇ ਨੇ ਸੋ ਇਸ ਤਰ੍ਹਾਂ ਦੇ ਤਮਾਮ ਆਗੂ ਜਿਨ੍ਹਾਂ ਦੇ ਅੱਗੇ ਬੱਚਿਆਂ ਨੂੰ ਟਿਕਟਾਂ ਦਿੱਤੀਆਂ ਨੇ, ਅੰਮ੍ਰਿਤਸਰ ਦੇ ਵਿੱਚ ਕਾਹਲੋਂ ਪਰਿਵਾਰ ਵੀ ਹੈ।
ਜੀ।
ਸੋ ਇੱਕ ਤਾਂ ਇਹ ਉਹਨਾਂ ਦੇ ਮਨ ਦੇ ਵਿੱਚ ਕਹਿੰਦੇ ਆ ਕਿ ਵਾਹਵਾ ਚਿਰ ਤੋਂ ਰੜਕ ਜਿਹੀ ਚੱਲਦੀ ਪਈ ਸੀ ਵੀ ਯਾਰ ਤੁਸੀਂ ਮੇਰੇ ਵਾਸਤੇ ਫਾਰਮੂਲੇ ਕਿਉਂ ਘੜਦੇ ਹੋ। ਔਰ Sikander Singh Maluka ਇੱਕ ਧੜੱਲੇਦਾਰ ਸ਼ਖਸੀਅਤ ਵਜੋਂ ਜਾਣੇ ਜਾਂਦੇ ਆ। ਉਦੋਂ ਵੀ ਚਰਚਾ ਚ ਆ ਗਏ ਸੀ ਜਦੋਂ ਬਠਿੰਡਾ ਰੈਲੀ ਦੇ ਵਿੱਚ ਉਹਨਾਂ ਨੇ ਟੀਚਰ ਔਰਤਾਂ ਦੇ ਉੱਤੇ ਹੱਥ ਚੱਕਿਆ ਸੀ ਚਰਚਾ ਦੇ ਵਿੱਚ ਸੀਗੇ।
ਜੀ,
ਅਜੇ ਕੱਲ੍ਹ ਉਹ ਬੀਬੀ ਹਰਸਿਮਰਤ ਕੌਰ ਦੇ ਨਾਲ ਪ੍ਰੋਗਰਾਮਾਂ 'ਚ ਜਾਂਦੇ ਦੇਖੇ ਗਏ। ਹੁਣ ਇੱਕੋ ਘਰ ਹੈ, ਜਿਵੇਂ ਪ੍ਰਤਾਪ ਸਿੰਘ ਬਾਜਵਾ ਤੇ ਫਤਿਹ ਜੰਗ ਸਿੰਘ ਬਾਜਵਾ ਦਾ ਥੱਲੇ ਕਾਂਗਰਸੀ ਉੱਤੇ ਭਾਜਪਾਈ।
ਜੀ, ਤੇ ਜਿਵੇਂ ਉਧਰ ਗੋਲਡੀ ਕੰਬੋਜ ਵਾਲਾ ਇੱਕ ਬਸਪਾ ਤੇ
ਕਿ ਪੁੱਤ ਨੇ ਪਿਓ ਬੇਦਖਲ ਕੀਤਾ। ਗੋਲਡੀ ਕੰਬੋਜ ਨੇ ਆਪਣਾ ਜਿਹੜਾ ਪਿਤਾ ਹੈ, ਕੀ ਨਾਂ ਹੈ, ਸੁਰਿੰਦਰ ਸਿੰਘ ਉਹਨਾਂ ਨੂੰ ਬੇਦਖਲ ਕੀਤਾ, ਉਲਟੀ ਗੰਗਾ ਪਹੋਏ ਨੂੰ।
ਸੁਰਿੰਦਰ ਕੰਬੋਜ, ਹਾਂਜੀ,
ਸੋ ਇਹ ਜਿਹੜਾ ਜਦੋਂ ਮਾਮਲਾ ਚੱਲਿਆ, ਹੁਣ gurpreet singh maluka ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਪਰਮਪਾਲ ਕੌਰ, ਇਹ ਨਹੀਂ ਹੈ ਕਿ gurpreet singh maluka ਚੋਣ 'ਚ ਨਹੀਂ ਸੀ, ਉਹ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਵੀ ਰਹੇ ਨੇ, ਉਹ ਕੋਆਪਰੇਟਿਵ ਬੈਂਕ ਦੇ MD ਵੀ ਰਹੇ ਨੇ। ਸੋ ਪਰਿਵਾਰ ਨੇ ਜਿਹੜੀ ਇਹ ਬੀਬੀ ਪਰਮਪਾਲ ਕੌਰ ਹੈ, ਇਹ ਬੀਡੀਓ ਸੀ, ਬੀਡੀਓ ਤੋਂ PCS nominate, ਫਿਰ IAS। ਇਹ ਵੀ ਤਾਂ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਸੋ ਜੇ ਕਹੀਏ ਵੀ ਅਕਾਲੀ ਦਲ ਨੇ ਕੁਝ ਨਹੀਂ ਦਿੱਤਾ, ਤੁਸੀਂ ਪਟਿਆਲੇ ਦਾ ਪਰਿਵਾਰ ਦੇਖ ਲਓ, ਕੈਪਟਨ ਸਾਹਿਬ ਦੋ ਵਾਰ ਮੁੱਖ ਮੰਤਰੀ, ਬੀਬੀ ਪ੍ਰਨੀਤ ਕੌਰ ਚਾਰ ਵਾਰ ਮੈਂਬਰ ਪਾਰਲੀਮੈਂਟ, ਇੱਕ ਵਾਰ ਕੇਂਦਰ ਦੇ ਵਿੱਚ ਵਜ਼ੀਰ
ਜੀ।
ਮਤਲਬ ਇਹ ਆਗੂ ਆਪਣੇ ਆਪ ਨੂੰ ਪਾਰਟੀਆਂ ਤੋਂ ਉੱਪਰ ਸਮਝਣ ਲੱਗ ਗਏ। ਇਸੇ ਕਰਕੇ ਤਾਂ ਦਲ ਬਦਲੀਆਂ ਦਾ ਜਿਹੜਾ ਜ਼ੋਰ ਪਿਆ, ਸਾਰਿਆਂ ਨੂੰ ਦਲ ਬਦਲੀ ਵਾਲੇ ਕੋਈ ਕਾਨੂੰਨ ਜਾਂ ਭਾਰਤ ਦੇ ਚੋਣ ਕਮਿਸ਼ਨ ਨੂੰ ਬਣਾ ਦੇਣਾ ਚਾਹੀਦਾ ਕਿ ਜੇ ਕੋਈ ਇੱਕ ਵਾਰੀ ਪਾਰਟੀ ਛੱਡ ਜਾਂਦਾ ਕਿ ਕਿੰਨੇ ਸਾਲ ਉਹਨੂੰ ਦੁਬਾਰਾ ਪਾਰਟੀ 'ਚ ਲਿਆ ਨਹੀਂ ਜਾ ਸਕਦਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ।
ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।